ਤੇ ਦੋਸਤੋ, ਇਸ ਟਾਈਮ ਅਸੀਂ ਹਲਕਾ ਜ਼ੀਰਾ ਦੇ ਵਿੱਚ ਪਿੰਡ ਦੀਨੇ ਕੇ ਖੜੇ ਆ ਤੇ ਇੱਥੇ ਨਾਲ ਹੀ ਬੰਨ ਲੱਗਾ ਸੀਗਾ, ਉੱਥੇ ਵੀ ਤੁਹਾਡੇ ਨਾਲ ਅਸੀਂ ਆਪਣੀ ਫੁਟੇਜ ਸ਼ੇਅਰ ਕੀਤੀ ਆ। ਇਸ ਟਾਈਮ ਪਿੱਛੇ ਜਿਹੜੇ ਲੰਗਰ ਚੱਲ ਰਹੇ, ਲੰਗਰਾਂ ਦੀ ਸੇਵਾ ਜਿਹੜੀ ਦਿਨ ਰਾਤ ਇੱਥੇ ਚੱਲ ਰਹੀ ਆ, ਸਾਡੀਆਂ ਭੈਣਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਕਿਉਂਕਿ ਇਹ ਹੀ ਲੰਗਰ ਇੱਥੇ ਦਿਨ ਰਾਤ ਬਣਾਉਂਦੀਆਂ ਤੇ ਖਿਲਾਉਂਦੀਆਂ। ਤੇ ਚਲੋ ਆਓ ਕਰਦੇ ਆ ਇਹਨਾਂ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਤੁਸੀਂ ਆਪਣਾ ਨਾਮ ਦੱਸੋ।
ਮੇਰਾ ਨਾਮ ਨਿੰਦਰ ਕੌਰ।
ਤੇ ਪਿੱਛੇ ਲੰਗਰ ਚੱਲ ਰਹੇ ਆ, ਸੰਗਤ ਜਿਹੜੀ ਆ ਬਹੁਤ ਇੱਥੇ ਲੰਗਰਾਂ ਦੀ ਸੇਵਾ ਲਈ ਰਾਸ਼ਨ ਵੀ ਲੈ ਕੇ ਆਉਂਦੀ ਆ। ਤਾਂ ਪਹਿਲਾਂ ਤਾਂ ਜਿਹੜੇ ਇਹ ਬੰਨ ਲਾਏ ਆ, ਇਹਦੇ ਬਾਰੇ ਦੱਸੋ ਕਿ ਕਿੰਨੇ ਕੁ ਦਿਨ ਹੋ ਗਏ, ਕਿ ਕਿੰਨੇ ਦਿਨਾਂ ਦਾ ਇਹ ਆਇਆ?
ਠੀਕ ਹੈ ਨਾ, ਪਾਣੀ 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 ਡੇਢ ਮਹੀਨਾ ਹੋ ਗਿਆ ਪੂਰਾ, ਕੁਛ ਨਹੀਂ ਮਿਲਿਆ ਕੋਈ ਚੀਜ਼।
ਡੇਢ ਮਹੀਨੇ ਦੇ ਵਿੱਚ ਆਪਣੀ ਸੂਬਾ ਸਰਕਾਰ ਜੀ, ਆਪਾਂ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਦੀ ਸਰਕਾਰ ਵੱਲੋਂ ਕੋਈ ਜਿਹੜਾ ਭੇਜਿਆ ਗਿਆ ਕਿ ਨਹੀਂ?
ਨਾ, ਕੁਛ ਵੀ ਨਹੀਂ। ਸੰਗਤ ਹੀ ਸੇਵਾ ਕਰਦੀ, ਉਧਰੋਂ ਸਾਨੂੰ ਕੋਈ ਚੀਜ਼ ਨਹੀਂ ਮਿਲੀ, ਕੋਈ ਵੀ ਨਹੀਂ।
ਦੋਸਤੋ, ਅਸੀਂ ਜਿਹੜੇ ਸਾਡੀਆਂ ਸਰਕਾਰਾਂ ਹੁੰਦੀਆਂ, ਸਾਡੇ ਰਾਜੇ ਹੁੰਦੇ ਆ, ਉਹਨਾਂ ਤੇ ਹੀ ਔਖੇ ਟਾਈਮਾਂ ਦੇ ਵਿੱਚ ਅਸੀਂ ਸਾਡੀਆਂ ਅੱਖਾਂ ਅੱਡੀਆਂ ਹੁੰਦੀਆਂ ਆ ਕਿ ਸਾਡੇ ਵੱਲ ਕੋਈ ਸਾਡੀ ਫਰਿਆਦ ਲੈ ਕੇ ਆਊਗਾ, ਸਾਨੂੰ ਡੁੱਬਦਿਆਂ ਨੂੰ ਬਚਾਊਗਾ। ਪਰ ਅੱਜ ਜਿਹੜਾ ਟਾਈਮ ਪੰਜਾਬ ਤੇ ਆਇਆ ਆ, ਪਾਣੀ ਤੁਸੀਂ ਦੇਖ ਹੀ ਚੁੱਕੇ ਹੋ ਕਿ ਕਿੰਨਾ ਪਾਣੀ ਆ, ਬੰਨ ਬੰਨਿਆ ਹੋਇਆ ਆ। ਖੁਦਾ ਨਾ ਖਾਸਤਾ ਜੇਕਰ ਉਹ ਬੰਨ ਟੁੱਟ ਜਾਂਦਾ ਆ, ਪਾਣੀ ਉੱਪਰ ਚੜ ਜਾਂਦਾ ਆ, ਤੇ ਇੱਧਰਲਾ ਪਿੰਡ ਜਿਹੜਾ ਹੈਗਾ ਜਾਂ ਬਾਕੀ ਅੱਗੇ ਵਾਲੇ ਵੀ ਪਿੰਡ ਜਿਹੜੇ ਹੈਗੇ ਆ, ਉਹ ਵੀ ਪੂਰੇ ਪਾਣੀ ਦੇ ਮਾਰ ਥੱਲੇ ਆਉਣ ਵਾਲੇ ਆ। ਬਟ ਅਸੀਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸਾਂ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਸਲਾਮਤ ਰੱਖੇ। ਬਟ ਸਰਕਾਰਾਂ ਦੇ ਕੋਲੋਂ ਕੋਈ ਉਮੀਦ ਨਹੀਂ। ਮਹੀਨਾ ਡੇਢ ਮਹੀਨਾ ਕਹਿੰਦੇ ਹੋ ਗਿਆ ਆ, ਇੱਥੇ ਕੋਈ ਵੀ ਨਹੀਂ ਬੋੜਿਆ, ਪਰ ਬੋੜਦੇ ਉਹ ਆ ਜਿਹੜੇ ਪੰਜਾਬੀ ਆ। ਟਰਾਲੀਆਂ ਭਰ ਭਰ ਕੇ ਇੱਥੇ ਲੈ ਕੇ ਆਉਂਦੇ ਰਾਸ਼ਨ ਪਾਣੀ ਦੀਆਂ ਵੀ, ਪਸ਼ੂਆਂ ਦੇ ਚਾਰੇ ਵੀ ਆ। ਤੁਹਾਨੂੰ ਮੈਂ ਟਰਾਲੀਆਂ ਦਿਖਾਲ ਵੀ ਚੁੱਕੀ ਆ। ਕਿੱਦਾਂ ਕਿੱਦਾਂ ਦੇ ਲੋਕੀ ਇੱਥੇ ਆਉਂਦੇ ਆ, ਕਈ ਤਾਂ ਤਮਾਸ਼ਾ ਦੇਖਣ ਵੀ ਬਹੁਤ ਆਉਂਦੇ ਆ।
ਤਮਾਸ਼ਾ ਵੇਖਣ ਵਾਲੇ ਪੁੱਤ ਜ਼ਿਆਦੇ ਆ ਤੇ ਮੱਤ ਕਰਨ ਵਾਲਾ ਕੋਈ ਕੋਈ।
ਹਾਂ, ਆਪਣੇ ਸਿੱਖ ਹੀ ਸਿੱਖਾਂ ਦੀ ਮਦਦ ਕਰਦੇ।
ਸਿੱਖ ਸਿੱਖ ਹੀ ਸਿੱਖਾਂ ਦੀ ਕਰਦੇ।
ਜਦੋਂ ਤਮਾਸ਼ੇ ਵਾਲੇ ਆਉਂਦੇ ਆ, ਚੀਜ਼ਾਂ ਚਲੋ ਲੰਗਰ ਲੱਗੇ ਹੁੰਦੇ ਆ, ਆਪਾਂ ਕਹਿੰਦੇ ਜੀ ਸਦਕੇ ਖਾਵੋ, ਬਟ ਖਾ ਕੇ ਜਾ ਕੇ ਇਹਨਾਂ ਪਾਣੀਆਂ ਦੇ ਉੱਤੇ ਖੜੇ ਹੋ ਹੋ ਕੇ ਸੈਲਫੀਆਂ ਲੈਂਦੇ, ਤੁਹਾਡਾ ਦਿਲ ਉਦੋਂ ਕੀ ਕਹਿੰਦਾ ਤੁਹਾਡਾ ਦਿਲ?
ਉਹ ਤੁਹਾਨੂੰ ਪਤਾ ਹੀ ਹੋ, ਪਤਾ ਹੀ ਆ, ਦੁੱਖ ਤਾਂ ਬੜਾ।
ਸਾਡਾ ਦੁੱਖ ਬਹੁਤ ਆਉਂਦਾ, ਦੁੱਖ ਬੜਾ ਹੁੰਦਾ ਵੀ ਇਹਨਾਂ ਸੁਲਫੀਆਂ ਦੀ ਪਈ ਤਾਂ ਅਸੀਂ ਵੀ ਡੁੱਬਦੇ ਪਏ ਆ। ਹੈਂ, ਸਾਡੀਆਂ ਜ਼ਮੀਨਾਂ ਕੱਚੀਆਂ ਏ, ਉਹ ਪੱਕੀਆਂ ਹੋ ਜਾਣ। ਸਾਰੀ ਫਸਲ ਸਾਡੇ ਪਿੰਡ ਦੀ ਤਬਾਹ ਹੋ ਗਈ ਆ। ਆ ਬਸ ਇੱਕ ਇੱਕ ਕਨਾਲ ਸਾਰੇ ਘਰਾਂ ਨੂੰ ਮਿਲਿਆ ਵਾ, ਡੀਸੀ ਨੇ ਦਿੱਤਾ ਪਹਿਲਾਂ ਦੇ, ਤੇ ਬਸ ਇਹੋ ਥਾਂ ਵਾ, ਤੇ ਆ ਬਾਕੀ ਸਾਰਾ ਸਾਡਾ ਏਰੀਆ ਦਰਿਆ ਦੇ ਵਿੱਚ ਆ।
ਹੁਣ ਅੱਜ ਰਾਜਾ ਵੜਿੰਗ ਜੀ ਵੀ ਆਏ ਸੀਗੇ, ਇੱਧਰ ਵੀ ਚੱਕਰ ਮਾਰ ਕੇ ਗਏ ਕਿ ਨਹੀਂ?
ਨਹੀਂ, ਇੱਧਰ ਨਹੀਂ ਆਏ, ਉੱਥੋਂ ਹੀ ਚਲੇ ਗਏ ਨੋਜ ਤੋਂ ਕੇ ਨਾ, ਤੇ ਮਿੱਟੀ ਜਿੱਥੇ ਲੱਗਣ ਡਈ ਉੱਥੋਂ ਵੇਖ ਕੇ ਤੇ ਵੀ ਗਾੜੀਓਂ ਸਿਰੇ ਤੋਂ ਹੋ ਕੇ ਆ ਗਏ।
ਰਾਜੇ ਵੜਿੰਗ ਜੀ ਤੋਂ ਕੋਈ ਉਮੀਦ ਹੈ?
ਹਾਂਜੀ, ਆਂਦੇ ਆ ਵੀ ਕੁਛ ਦੇ ਕੇ ਗਏ ਆ, ਮੈਂ ਤੇ ਵੀ ਅਸੀਂ ਤੇ ਨਹੀਂ ਦੇਖਿਆ, ਤੇ ਆਖਣ ਡੇ ਵੀ ਕੁਛ ਦੇ ਕੇ ਗਏ ਆ, ਪਤਾ ਨਹੀਂ।
ਹੋਰ ਕੁਛ?
ਗਾੜੀ ਉਹਨਾਂ ਇਹ ਆਖਿਆ ਵੀ ਤੁਹਾਡੀਆਂ ਜ਼ਮੀਨਾਂ ਵੀ ਪੱਕੀਆਂ ਕਰਾਂਗੇ, ਤੁਹਾਨੂੰ ਖਰਾਬੇ ਵੀ ਦੇਵਾਂਗੇ।
ਵੀ ਨਹੀਂ ਪੁੱਤ ਮਿਲਦਾ, ਖਰਾਬਾ ਵੀ ਨਹੀਂ ਮਿਲਦਾ ਸਾਨੂੰ ਤੇ।
ਸਾਨੂੰ ਅਜੇ ਤਾਈਂ ਕਦੇ ਖਰਾਬੇ ਨਹੀਂ ਮਿਲੇ। ਪੰਜਾਹ ਸੱਠ ਸਾਲ ਹੋ ਗਏ ਸਾਡੇ ਪਿਛਲੇ ਵੱਡ ਵਡੇਰਿਆਂ ਨੂੰ ਵਾਹੁੰਦਿਆਂ ਨੂੰ, ਤੇ ਸਾਨੂੰ ਕਦੇ ਖਰਾਬਾ ਨਹੀਂ ਮਿਲਿਆ।
ਤੇ ਦੋਸਤੋ, ਪੰਜਾਬ ਦੇ ਵਿੱਚ ਹਰ ਥਾਂ ਹੀ ਸਾਨੂੰ ਇਹ ਗੱਲ ਸੁਣਨ ਨੂੰ ਮਿਲਦੀ ਆ ਕਿ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ ਸੀ, ਨਾ ਕਦੇ ਸਰਕਾਰਾਂ ਵੱਲੋਂ ਕੁਛ ਸਾਨੂੰ ਮਿਲਿਆ ਆ, ਬਟ ਨਾ ਅੱਗੇ ਮਿਲਣ ਦੀ ਕੋਈ ਉਮੀਦ ਆ। ਪਰ ਫਿਰ ਵੀ ਪੰਜਾਬੀ ਜਿਹੜੇ ਹੈ ਪੰਜਾਬੀਆਂ ਦੇ ਨਾਲ ਖੜੇ ਆ, ਪੰਜਾਬੀਆਂ ਦੀਆਂ ਬਾਹਾਂ ਪੰਜਾਬੀ ਆ। ਬਟ ਇਸ ਟਾਈਮ ਦੇ ਵਿੱਚ ਇਹ ਵੀ ਦਿਖਾ ਦਿੱਤਾ ਕਿ ਪੰਜਾਬੀਆਂ ਦੇ ਨਾਲ ਦੂਜਾ ਭਾਈਚਾਰਾ ਜਿਹੜਾ ਹੈਗਾ ਉਹ ਵੀ ਆਣ ਕੇ ਖੜਾ ਆ। ਇਹ ਨਹੀਂ ਆਪਾਂ ਕਹਿ ਸਕਦੇ ਕਿ ਦੂਜਾ ਭਾਈਚਾਰਾ ਜਿਹੜਾ ਹੈਗਾ ਉਹ ਨਹੀਂ ਆ, ਬਟ ਪੋਲੀਟੀਸ਼ੀਅਨਸ ਆਉਂਦੇ ਆ, ਆਣ ਕੇ ਫਾਰਮੈਲਿਟੀਜ਼ ਕਰਕੇ ਨਿਕਲ ਜਾਂਦੇ ਆ, ਬਟ ਦਿਲਾਸੇ ਦੇ ਕੇ ਨਿਕਲ ਜਾਂਦੇ ਆ, ਬਟ ਉਮੀਦਾਂ ਜਿਹੜੀਆਂ ਹੈਗੀਆਂ ਇਹਨਾਂ ਪਿੰਡ ਵਾਸੀਆਂ ਦੀਆਂ, ਇਲਾਕਾ ਵਾਸੀਆਂ ਦੀਆਂ, ਉਹ ਪਤਾ ਨਹੀਂ ਕਦੋਂ ਪੂਰੀਆਂ ਹੋਣਗੀਆਂ। ਅਸੀਂ ਤਾਂ ਇਹ ਕਹਿੰਦੇ ਕਿ ਵਾਹਿਗੁਰੂ ਇਹਨਾਂ ਤੇ ਮਿਹਰ ਕਰੇ, ਇਹਨਾਂ ਨੂੰ ਅੱਗੇ ਕਿਸੇ ਅੱਗੇ ਹੱਥ ਨਾ ਅੱਡਣੇ ਪੈਣ। ਤੇ ਦੋਸਤੋ, ਅੱਗੇ ਵੀ ਚੱਲਾਂਗੇ ਤੇ ਅੱਗੇ ਵੀ ਆਪਾਂ ਇਸ ਹੜ੍ਹ ਦੀ ਮਾਰ ਜਿਹੜੀ ਹੈਗੀ ਆ ਤੁਹਾਡੇ ਨਾਲ ਕਰਾਂਗੇ ਸਾਂਝੀ।